ਜੈ ਜੀ ਹੁਣ ਤਾਂ ਨਵਾਈਆਂ ਹਜੇ ਮੌਕੇ ਜੇ ਤੀ ਆ।
ਲੋ ਭਰਾ, ਚਮਕ ਦਮਕ ਛੋਟਾ ਕੰਨ ਆ ਕਰਮਾਂ ਬਾਈ ਦਾ, ਤੇ ਥਣ ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਥਣ ਵੀ ਚਾਰ ਹੀ ਆ ਬਾਈ ਕਹਿੰਦਾ।
ਆ ਜਾ ਓਏ, ਆ ਜਾ।
ਤੇ ਰੇਟ ਬਾਈ ਯਾਰ ਦੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਤਾਜ਼ੀਆਂ ਸੂਈਆਂ ਵੀਆਂ ਤੇ ਦੋ ਹੈਗੀਆਂ ਤੋਕੜਾਂ, ਠੀਕ ਹੈ ਜੀ। ਬਾਈ ਸਿੱਧੂ ਮੂਸੇਵਾਲੇ ਦਾ ਫੈਨ ਆ, ਆਪਾਂ ਪਹਿਲਾਂ ਹੀ ਬਾਈ ਦੀ ਵੀਡੀਓ ਬਣਾਈ ਆ ਕਾਫੀ ਵਾਰ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ, ਜ਼ਿਲ੍ਹਾ, ਕਿੰਨੇ ਨਗ ਬਾਈ ਪਕਾਊ ਆਪਣੇ ਕੋਲ?
ਆਪਣੇ ਕੋਲੇ ਟੋਟਲ ਛੇ ਨਗ ਆ, ਚਾਰ ਗਾਵਾਂ ਦੋ ਬੱਚੀਆਂ ਜੀ।
ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ।
ਪਹਿਲੇ ਬੱਚੀ ਇਹ ਹੈ, ਮੰਨੋ ਛੇ ਮਹੀਨਿਆਂ ਦਾ ਬੱਚਾ ਜੀ, ਤੇ ਐ ਸ਼ਹਿਰ ਆ ਪਿਓਰ।
ਹਾਂਜੀ, ਠੀਕ ਆ।
ਹਾਂ, ਵੀ ਜਿਹੜੀ ਬਹੁਤ ਘੱਟ ਮਿਲਦੀ ਆ ਤੇ ਦੁੱਧ, ਬਾਕੀ ਦੁੱਧ ਨੂੰ ਬਹੁਤ ਚੰਗੀ ਆ।
ਲਓ ਜੀ, ਨਗੀਨੀ ਆ। ਠੀਕ ਆ,
ਇਹਦੀ ਮਾਂ ਥੱਲੇ ਹੁਣ ਚੌਵੀ ਪੱਚੀ ਕਿਲੋ ਦੁੱਧ ਆ।
ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ।
ਬਾਕੀ ਸ਼ਕੀਨ ਵਾਲੀ ਆ ਬੱਚੀ ਦੇ, ਮੂੰਹ ਮੂੰਹ ਸਿਰ ਥਣ ਚਾਰ ਜਮਾ ਕੱਲੇ ਕੱਲੇ।
ਥਣ ਥਣ ਵੀਰੇ ਚਾਰ ਹੀ ਹੈ। ਚਲੋ ਕੋਈ ਗੱਲ ਨਹੀਂ, ਤਾਂ ਬੰਨ ਕੇ ਦਿਖਾ ਦਾਂਗੇ ਵੀਰੇ।
ਹਾਂ, ਬੰਨ ਕੇ ਦਿਖਾ ਦਾਂਗੇ।
ਠੀਕ ਆ।
ਤੇ ਬੱਚੀ ਦੀ ਚਮਕ ਚਮਕ ਬਾਹਲੀ ਆ ਨਜਾਇਜ਼ ਆ, ਹੁਣ ਤਾਂ ਨਵਾਈਆਂ ਹਜੇ ਮੌਕੇ ਜੇ ਤੀ ਆ।
ਲੋ ਭਰਾ, ਚਮਕ ਦਮਕ ਛੋਟਾ ਕੰਨ ਆ ਕਰਮਾਂ ਬਾਈ ਦਾ, ਤੇ ਥਣ ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਥਣ ਵੀ ਚਾਰ ਹੀ ਆ ਬਾਈ ਕਹਿੰਦਾ।
ਆ ਜਾ ਓਏ, ਆ ਜਾ।
ਤੇ ਰੇਟ ਬਾਈ ਯਾਰ ਦੇਣ ਲੈਣ ਵਾਲਾ ਖਿੱਚ ਕੇ ਜੇ ਬਸ।
ਦੇਣ ਲੈਣ ਵਾਲਾ ਮੁੱਲ ਤਾਂ ਤੇਰਾਂ ਹਜ਼ਾਰ ਰੁਪਇਆ ਕਰਦੇ ਆ, ਗਿਆਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ।
ਹਾਂਜੀ, ਕਿੰਨੇ ਦੇ ਦਾਂਗੇ?
ਗਿਆਰਾਂ ਹਜ਼ਾਰ ਦੀ।
ਰੇਟ ਤੇਰਾਂ ਹਜ਼ਾਰ, ਦੇਣੀ ਗਿਆਰਾਂ ਹਜ਼ਾਰ।
ਹਾਂ ਹਾਂ, ਗਿਆਰਾਂ ਦੀ।
ਠੀਕ ਹੈ ਜੀ। ਲੈ ਥਣ ਦਿਖਾ ਦੇ ਭਰਾ ਬਣ ਕੇ, ਮਾੜੀ ਪੂਛ ਫੜ ਲਾ।
ਥਣ ਜਮਾ ਕੱਲੇ ਕੱਲੇ ਐਨ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਐ ਪਿਆ ਕੱਲਾ ਕੱਲਾ ਦੇਖ।
ਲਓ ਜੀ, ਠੀਕ ਹੈ ਜੀ। ਲਓ ਜੀ, ਚਾਰ ਹੀ ਥਣ ਆ।
ਹਾਂ,
ਬਾਈ ਨੇ ਰੇਟ ਬਿਲਕੁਲ ਜਾਇਜ਼ ਕੀਤਾ ਸਕੀਨ ਤੇ।
ਬੱਚੀ ਸ਼ਕੀਨ ਸਕੂਨ ਬਹੁਤ ਹੈ ਜੀ, ਜਿਹੜਾ ਬੰਦਾ ਸਾਂਭ ਲੂ ਪਾਰੇ ਨੇ ਰੇ ਆ।
ਬਾਕੀ ਥਣ ਥੁਣ ਵੀ ਬਹੁਤ ਸੋਹਣਾ ਬਾਈ ਇਹਦਾ।
ਹਾਂ, ਥਣ ਬਹੁਤ ਸੋਹਣਾ, ਚਮਕ ਚਮਕ ਬਹੁਤ।
ਠੀਕ ਹੈ ਜੀ। ਲਓ ਭਰਾ, ਬਾਈ ਨੇ ਆਪਾਂ ਨੂੰ ਰੇਟ ਦੱਸਤਾ ਜੀ ਇਹਦਾ। ਹਾਂਜੀ, ਦੂਜੀ ਦਾ ਦੱਸੋ ਜੀ।
ਇਹ ਚਾਰ ਕੁ ਮਹੀਨਿਆਂ ਦੀ ਹੈ ਜੀ, ਤੇ ਇਹ ਮੰਨ ਦੋ ਗਲੀ ਅੰਗ ਜੇ ਚਾ ਥੋੜੀ ਜੀ, ਤੇ ਬੱਚੀ ਊਂ ਥਣ ਸੋਹਣੇ ਇਹਦੇ ਵੀ ਬਹੁਤ ਚੰਗੇ ਆ।
ਹਾਂਜੀ ਹਾਂਜੀ, ਠੀਕ ਆ।
ਹਾਂ
ਲਓ ਭਰਾ, ਫੇਸ ਬਿਊਟੀ ਦੇਖ ਸਕਦੇ ਪਹਿਲਾਂ ਤਾਂ, ਕੰਨ ਕੁੰਨ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਬਾਕੀ ਬਈ ਇਹ ਗਰਮੀ ਗੁਰਮੀ ਬਹੁਤ ਘੱਟ ਮੰਨਦੀ ਹੈ ਨਾ।
ਹਾਂ, ਥੋੜਾ ਜਿਹਾ ਰੱਸਾ ਪਾਇਆ ਹੋਇਆ ਸੀਗਾ ਜੀ, ਖਲਿਆਰਾ ਪਾਇਆ ਨਹੀਂ ਸੀ ਪਹਿਲਾਂ।
ਅੱਛਾ, ਠੀਕ ਆ, ਪਹਿਲਾਂ ਖੁੱਲੀਆਂ ਹੋਣਗੀਆਂ ਮੇਰੇ ਹਿਸਾਬ ਨਾਲ।
ਹਾਂ ਹਾਂ, ਦੋਨੇ ਉਹ ਸੀਗੀਆਂ ਜੀ।
ਠੀਕ ਆ, ਠੀਕ ਆ। ਲਓ ਭਰਾ, ਬਹੁਤ ਸ਼ੌਕੀਨ ਆ।
ਆ ਜਾ ਬੱਚਾ।
ਤੇ ਬਾਈ ਇਹਦਾ ਵੀ ਬਸ ਰੇਟ ਬਸ ਫੁੱਲ ਦੱਸ ਕੇ ਤੇ ਘੱਟ ਕਰਨ ਵਾਲਾ ਉਸ ਹਿਸਾਬ ਨਾਲ ਦੱਸ ਦਿਓ।
ਰੇਟ ਜੇ ਜੋੜਾ ਲੈ ਲੂਗਾ ਜੀ ਕੋਈ ਸੋਲਾਂ ਹਜ਼ਾਰ ਰੁਪਏ ਦਾ ਦੇ ਦਿਆਂਗੇ, ਨਹੀਂ ਇਹਦਾ ਛੇ ਹਜ਼ਾਰ ਪੰਜ ਦੀ ਦੇ ਦਿਆਂਗੇ।
ਇਹ ਪੰਜ ਦੀ।
ਹਾਂ, ਜੋੜਾ ਮੰਨ ਸੋਲਾਂ ਹਜ਼ਾਰ ਦਾ ਬਣਦਾ।
ਠੀਕ ਆ। ਲਓ ਭਰਾ, ਬਾਈ ਕਹਿੰਦਾ ਉਹ ਠੀਕ ਆ। ਲਓ ਬਾਈ ਕਹਿੰਦਾ ਜੇ ਤੁਸੀਂ ਇਕੱਠੀਆਂ ਦੋਨੇ ਲੈਣੀਆਂ ਤਾਂ ਫਿਰ ਪੰਦਰਾਂ ਹਜ਼ਾਰ ਦੀਆਂ, ਨਹੀਂ ਫਿਰ ਬਾਈ ਕਹਿੰਦਾ ਛੇ ਹਜ਼ਾਰ ਦੀ ਇੱਕ। ਤੇ ਉਸ ਹਿਸਾਬ ਨਾਲ ਬਾਈ ਨੇ ਪਹਿਲੀ ਮਾਨ ਤਾਨ ਕਰਤਾ। ਤੇ ਬਾਕੀ ਤੁਹਾਡੇ ਫਿੱਟ ਆ, ਇਹਦੀ ਗੱਲ ਆ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨਾ ਭਰਾ ਹਨਾ।
ਹਾਂ ਜੀ ਹਾਂ।
ਦੋਨੇ ਸ਼ੌਕੀਨ ਆ, ਕਿਉਂ ਬਾਈ ਦਾ ਵੀ ਵਪਾਰ ਦਾ ਕੰਮ ਆ।
ਤੇ ਥਣ ਥੁਣ ਇਹਦੇ ਵੀ ਬਾਹਲੇ ਚੰਗੇ ਆ ਜੀ।
ਠੀਕ ਆ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ, ਬਾਈ ਵੀ ਗਾਹਾਂ ਤੋਂ ਲਿਆਉਂਦਾ।
ਹਾਂ, ਕੱਲਾ ਕੱਲਾ। ਹਾਂ ਜੀ ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ। ਚੈੱਕ ਇਸੇ ਚਾਹੇ ਦੋ ਡੰਗ ਤਿੰਨ ਡੰਗ ਜਿਵੇਂ ਮਰਜ਼ੀ ਆਪਦਾ ਚੈੱਕ ਕਰ ਸਕਦੇ ਹੋ, ਇੱਕ ਦਿਨ ਦੋ ਦਿਨ, ਠੀਕ ਹੈ ਨਾ, ਤਸੱਲੀ ਕਰ ਸਕਦੇ ਹੋ।
ਹਾਂ ਜੀ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਅਗਲੀ ਗੱਲ ਜਾਣਕਾਰੀ।
ਅਗਲੀ ਵੀਰੇ ਦੂਜਾ ਸੂਆ ਬੈੜ ਹੈ ਤੇ ਸੂਈ ਨੂੰ ਨਾ ਅੱਜ ਬਾਰਾਂ ਦਿਨ ਹੋ ਗਏ ਤੇ ਦੁੱਧ ਹੁਣ ਵੀਹ ਲੀਟਰ ਆਪਾਂ ਜਮਾ ਕੰਡੇ ਤੇ ਧਰ ਲਿਆ ਅਗਲਾ ਭਾਵੇਂ।
ਹਾਂਜੀ, ਠੀਕ ਆ। ਤੇ ਬੱਚਾ ਕੀ ਬਈ ਇਹਦਾ?
ਬੱਚਾ ਰੱਸਾ ਔਰ ਲਾਈ।
ਆ ਬੱਸਾ ਭਰਾ, ਇਹਦਾ ਬੱਸਾ। ਲਓ ਜੀ, ਠੀਕ ਆ।
ਇੱਕ ਤਾਂ ਹੁੰਦਾ ਕਹਿਣ ਦਾ ਦੁੱਧ, ਆਪਾਂ ਜਮਾ ਐਨ ਮਿਣ ਕੇ ਡੇਅਰੀ 'ਚ ਪਾਉਂਦੇ ਆ ਦਾ।
ਚਾਹੇ ਦੋ ਡੰਗ,
ਹਾਂ, ਚਾਰ ਡੰਗ ਝੋਲੇ ਜੀ ਅਗਲਾ।
ਠੀਕ ਆ, ਤਸੱਲੀ ਕਰਕੇ ਲੈ ਜੇ।
ਹਾਂ ਜੀ ਹਾਂ।
ਠੀਕ ਆ। ਲਓ ਭਰਾ, ਲੇਵਾ ਲੂਵਾ ਕਰਮ ਵਾਲੀ ਦਾ ਗੁੰਦਮਾ ਲੇਵਾ, ਠੀਕ ਹੈ ਨਾ, ਫਿਟਿੰਗ ਫੁਟਿੰਗ ਕਾਫੀ ਕਲਰ ਚ ਆ ਬਈ ਕਹਿੰਦਾ।
ਕਾਫੀ ਕਲਰ 'ਚ ਜਰਸੀ ਆ ਇਹ ਵੱਡੀ ਪੰਜਾਬ ਵਾਲੀ।
ਠੀਕ ਹੈ ਜੀ।
ਹਾਂ,
ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ ਤੇ ਫੇਸ ਕੁਆਲਿਟੀ ਦੇਖੀ।
ਬਾਕੀ ਹਜੇ ਟਾਈਮ ਥੋੜਾ ਹੋਇਆ ਜੀ, ਹਜੇ ਤਾਂ ਮੈਨੂੰ ਲੱਗਦਾ ਦਸ ਕੁ ਵਜੇ ਹੋਣਗੇ, ਸ਼ਾਮ ਤੱਕ ਲੇਵਾ ਐ ਬਣਾ ਜਾਂਦੀ ਹੈਗੀ ਪੂਰਾ ਟੌਪ ਦਾ।
ਹਾਂਜੀ, ਸਵੇਰ ਦਾ ਟਾਈਮ ਆ ਭਰਾ, ਠੀਕ ਹੈ ਨਾ। ਲਓ ਜੀ, ਕੱਦ ਬੈੱਡ ਤੇ ਲੇਵਾ ਥਣ ਥੁਣ ਬਹੁਤ ਸੋਹਣਾ ਕਰਮ ਵਾਲੀ ਦਾ। ਲਓ ਜੀ, ਠੀਕ ਹੈ ਜੀ। ਮਗਰ ਹੈਗਾ ਬੱਸਾ। ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਜਿੰਨਾ ਮਰਜ਼ੀ ਡੰਗ ਚੋਈ ਚੱਲੋ, ਤਸੱਲੀ ਤੁਸੀਂ ਕਰਨੀ।
ਆਹ ਦੇਖੋ ਜੀ, ਹੁਣ ਇੱਥੋਂ ਤੁਹਾਨੂੰ ਦਿਖਾ ਦਿਓ, ਐ ਕੱਲਾ ਕੱਲਾ ਪਿਆ ਕਿ ਲੇਵੇ ਦੀ ਐ ਟੁੱਟ ਮਾਇਆ ਲੇਵਾ ਨਹੀਂ, ਚੌਰਸ ਲੇਵਾ ਮੂਹਰੋਂ ਵੀ ਮਗਰੋਂ ਵੀ ਐ ਗੁੰਦਿਆ ਪਿਆ ਗਾ, ਐ ਨਹੀਂ ਹੈਗਾ।
ਠੀਕ ਹੈ, ਗੰਦਮਾ। ਹਾਂ ਹਾਂ ਹਾਂ, ਚੈੱਕ ਕਰ ਸਕਦਾ। ਠੀਕ ਹੈ ਜੀ।
ਹਾਂ,
ਰੇਟ ਭਰਾ ਦਾ?
ਰੇਟ ਮੁੱਲ ਤਾਂ ਸੱਤਰ ਹਜ਼ਾਰ ਕਰਦੇ ਆ ਜੀ, ਪੈਂਹਠ ਹਜ਼ਾਰ ਦੀ ਬੈਠ ਦੇ ਦਿਆਂਗੇ।
ਹਾਂ, ਪੈਂਹਠ ਹਜ਼ਾਰ ਦੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਦੇਖ ਫੇਸ ਗਾਂ ਦਾ ਚੈੱਕ ਕਰ ਸਕਦੇ ਭਰਾ ਕੰਨ।
ਹਾਂ ਜੀ ਹਾਂ, ਐ ਪਿਆ ਬੈੜਾਂ ਵਾਲਾ ਮੂੰਹ ਲੱਗਿਆ ਹੋਇਆ ਬੱਚੇ।
ਹਾਂ, ਬਹੁਤ ਸੋਹਣਾ। ਠੀਕ ਆ। ਲਓ ਭਰਾ, ਬਾਈ ਨੇ ਰੇਟ ਇਹਦਾ ਵੀ ਦੱਸਤਾ ਆਪਾਂ ਨੂੰ। ਹਾਂਜੀ ਬਾਈ, ਅਗਲੀ
ਦੁੱਧ ਬਾਕੀ ਆਇਆ ਜੀ ਚੌਵੀ ਪੱਚੀ ਕਿਲੋ ਕਰ ਜੂ, ਹਜੇ ਥੋੜੀ ਜਿਹੀ ਸਮਾਈ ਜੀ ਮੈਥੋਂ ਵੀ ਘੱਟ ਹੋਈ ਆ ਕੰਮ ਧੰਦੇ 'ਚ।
ਇੱਕ ਪਸ਼ੂ ਵਾਲੇ ਆ।
ਹਾਂ, ਪਸ਼ੂ ਵੱਧ ਕਰਕੇ ਫਿਰ ਉਹਨਾਂ ਤੈਨੂੰ ਪਤਾ ਵੀ ਇਕੱਲੇ ਤੋਂ ਆਉਂਦਾ।
ਠੀਕ ਹੈ ਜੀ। ਅਗਲੀ ਵੈੜ ਦੀ ਦੱਸੋ ਜਾਣਕਾਰੀ ਬਾਈ।
ਇਹ ਬਈ ਦੂਜਾ ਸੂਆ, ਇਹਨੂੰ ਤੇਰਾਂ ਦੇ ਤੇਰਾਂ ਤੋਂ ਚੌਦਾਂ ਦਿਨ ਆ ਬੱਚਾ ਇਹਦਾ ਸੂਈ।
ਹਾਂਜੀ, ਆ ਬੱਸਾ
ਹਾਂ, ਦੁੱਧ ਇਹਦੇ ਥੱਲੇ ਹੈਗਾ ਬਾਰਾਂ ਲੀਟਰ।
ਦੁੱਧ ਹੈਗਾ ਬਾਰਾਂ ਲੀਟਰ।
ਹਾਂ,
ਠੀਕ ਆ। ਤੇ ਰੇਟ?
ਰੇਟ ਇਹਦਾ ਬੱਤੀ ਹਜ਼ਾਰ, ਤੀਹ ਦੀ ਦੇ ਦਾਂਗੇ।
ਰੇਟ ਬਾਈ ਕਹਿੰਦਾ ਬੱਤੀ ਹਜ਼ਾਰ ਮੰਗਦਾ, ਤੀਹ ਹਜ਼ਾਰ।
ਜਮਾ ਜਾਇਜ਼ ਹੀ ਰੇਟ ਕਰੇ ਆ ਜੀ ਅੱਜ।
ਨਹੀਂ ਬਾਈ, ਹੱਕ ਵੀ ਬਣਦਾ ਬਾਈ ਯਾਰ।
ਹਾਂ, ਕੋਈ ਆਪਾਂ ਐਵੇਂ ਪੈਂਤੀ ਛੱਤੀ ਮੰਗੀ ਜਾਂਦੇ ਫਿਰ ਉਹਦਾ ਫਾਇਦਾ ਨਹੀਂ।
ਠੀਕ ਆ। ਕਈ ਭਰਾ ਨਾ,
ਤੇ ਸੀਲ ਸਾਊ ਇੰਨੀ ਆ, ਉਹ ਦੂਜੀਆਂ ਨੂੰ ਵੀ ਜ਼ਿਆਦੇ, ਜਿਵੇਂ ਮਰਜ਼ੀ ਬੈਠਾ ਰਹੇ ਮਾਂਗਰ ਮੂਹਰੇ, ਕੋਈ ਬਾਤ ਲੈ ਐ ਨਹੀਂ, ਸਿੰਗਾਂ ਵਾਲੀ ਬੈਠ ਮਰਵਾਉਂਦੀ ਨਹੀਂ ਹੱਥ।
ਠੀਕ ਆ, ਠੀਕ ਆ, ਨਜ਼ਾਰਾ ਹੀ ਬਾਈ ਐ ਆਉਂਦਾ ਯਾਰ ਰੇਟ ਦੱਸਣ ਚ ਹਨਾ।
ਹਾਂ, ਕਿਉਂ ਐ ਨਹੀਂ ਫਿਰ ਫੋਨ ਤੇ ਅਗਲੇ ਦਾ ਪਤਾ ਨਹੀਂ ਲੱਗਦਾ ਜੀ ਕੀ ਮੁੱਲ ਕਰਦਾ ਕੀ ਨਾ, ਵਿੱਚ ਤਾਂ ਹੁਣ ਫੋਨ ਲਾਉਣ ਦੇ ਮਾਰੇ ਕੌਲ ਕਰ ਜਾਂਦੇ ਨੇ।
ਕਈ ਭਰਾ ਦੱਸਦੇ ਨਹੀਂ ਮੁੜ ਕੇ, ਹੁਣ ਅਗਲੇ ਦਾ ਚਿੱਤ ਮੰਨੂ। ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਜਦੋਂ ਅਗਲੇ ਫਾਈਨਲੀ ਹੋ ਗਿਆ ਵੀ ਇੰਨਾ ਹੀ ਰੇਟ ਆ ਇੰਨਾ ਹਨਾ, ਬਸ ਸਾਰਿਆਂ ਨੂੰ ਵਧੀਆ ਭਰਾ ਰੇਟ ਦੱਸ ਦਿਆ ਕਰੋ, ਠੀਕ ਹੈ ਨਾ।
ਹਾਂ ਜੀ ਹਾਂ,
ਕਈ ਭਰਾ ਮੈਨੂੰ ਵੀ ਕਹਿੰਦੇ ਨੇ, ਕਈ ਭਰਾ ਨਹੀਂ ਦੱਸਦੇ, ਕਹਿੰਦੇ ਆ ਕੱਚੀ ਆ ਹਨਾ, ਤੇ ਫਿਰ ਉਸ ਹਿਸਾਬ ਨਾਲ ਬਈ ਸਾਨੂੰ ਤਾਂ ਕਰਨਾ ਪੈਂਦਾ ਹਨਾ। ਕਈ ਭਰਾ ਸਾਨੂੰ ਕਮੈਂਟ ਕਰੀ ਜਾਣਗੇ ਬਈ ਤੁਸੀਂ ਨਹੀਂ ਬੁਲਾਉਂਦੇ, ਬਾਈ ਨੇ ਆਪਾਂ ਨੂੰ ਰੇਟ ਦੱਸਤੇ ਕੱਲੀ ਕੱਲੀ ਬੈਠਦਾ, ਠੀਕ ਹੈ ਨਾ। ਬਾਕੀ ਲੇਵਾ ਚੱਕਰ।
ਇਹਦਾ ਵੀ ਲੇਵਾ ਜਮਾ ਐ ਗੁੰਦਮਾਗਾ ਚੌਰਸ ਲੇਵਾ, ਕੱਲਾ ਕੱਲਾ ਥਾਣਾ
ਠੀਕ ਹੈ ਜੀ, ਲਓ ਜੀ, ਠੀਕ ਹੈ ਜੀ।
ਹੋ ਇੱਧਰ।
ਹਾਂਜੀ ਬਈ, ਅਗਲੀ ਦੱਸੋ ਤੋਕੜ ਦਾ ਕੀ ਗੱਲ ਆ? ਤੋਕੜ ਗੱਭਣ ਵੀ ਬਈ ਇਹ?
ਇਹ ਨਹੀਂ ਨਹੀਂ ਗੱਬਣ ਤਾਂ ਇਹਦੇ ਮਹੀਨੇ ਦਾ ਟੀਕਾ ਭਰਾਇਆ ਦੱਸਿਆ ਜੀ, ਆਪਾਂ ਤਾਂ ਇਹਦੇ ਖਾਲੀ ਕਰਕੇ ਲਈਏ, ਖਾਲੀ ਕਰਕੇ ਦੇਣੀ ਆ।
ਸਹੀ ਗੱਲ ਆ,
ਠੀਕ ਆ, ਦੁੱਧ ਇਹਦੇ ਥੱਲੇ ਅੱਠ ਲੀਟਰ ਆ।
ਹੱਕ ਵੀ ਬਣਦਾ।
ਹਾਂ, ਤੇ ਥਾਂ ਸੋਹਣਾ ਇਹਦਾ ਵੀ ਬਹੁਤ ਚੰਗਾ, ਪਹਿਲਾਂ ਬੱਚੂ ਹੀ ਹੈ ਜੀ ਇਹ।
ਠੀਕ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਰੇਟ ਬਾਈ ਇਹਦਾ ਵੀ ਬਸ ਖਿੱਚ ਕੇ ਤੇ ਖਿੱਚ ਕੇ ਹੀ ਦੱਸ ਦੇ ਬਸ।
ਰੇਟ ਬਸ ਵੀਹ ਹਜ਼ਾਰ ਹੈ ਇਹਦਾ, ਅਠਾਰਾਂ ਦੀ ਦੇ ਦਾਂਗੇ।
ਲੋ ਭਰਾ, ਵੀਹ ਹਜ਼ਾਰ।
ਅੱਠ ਕਿਲੋ ਦੁੱਧ ਜਮਾ ਮਿਣ ਕੇ ਲੈ ਜਾ ਅਗਲਾ।
ਠੀਕ ਆ।
ਹਟ ਜਾ, ਆ ਜਾ ਆ ਜਾ।
ਬਾਈ ਕਹਿੰਦਾ ਅਠਾਰਾਂ ਦੀ ਦੇ ਦਾਂਗੇ। ਲਓ ਜੀ, ਵੀਹ ਹਜ਼ਾਰ ਮੰਗਦਾ ਤੇ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਅਗਲੇ ਨੇ ਕਿਹਾ ਵੀ ਮਹੀਨਾ ਟੀਕਾ ਭਰਾਇਆ ਵਾ, ਪਰ ਬਾਈ ਕਹਿੰਦਾ ਖਾਲੀ ਕਰਕੇ ਦੇਣੀ ਆ, ਹੱਕ ਵੀ ਬਣਦਾ ਬਾਈ, ਕਿਉਂਕਿ ਮੁੜ ਕੇ ਫਿਰ ਰੌਲਾ ਪੈਂਦਾ ਇਹ ਗੱਲ ਦਾ। ਜਿਹੜੀ ਗੱਲ ਹੈਗੀ ਤੁਹਾਡੇ ਸਾਹਮਣੇ ਬਾਈ ਨੇ ਦੱਸਤਾ।
ਹਾਂ ਜੀ ਹਾਂ, ਬਾਕੀ ਆਇਆ ਥਣ ਸੋਣਾ ਇਹਦਾ ਵੀ ਬਾਹਲਾ ਚੰਗਾ, ਐਂ ਦਿਖਾ ਦੋ, ਐ ਪੈ ਗੁੰਦਮਾ ਇਹਦਾ ਵੀ ਲੇਵਾ।
ਠੀਕ ਹੈ ਜੀ। ਹਾਂਜੀ ਹਾਂਜੀ, ਲੇਵਾ ਲੂਵਾ ਦੇਖੋ, ਬਾਕੀ ਸੇਵਾ ਦੇ ਸਿਰ ਤੇ,
ਠੰਡੀ ਇੰਨੀ ਆ ਭਾਵੇਂ ਇਹਨੂੰ ਜਵਾਕ ਚੋਈ ਜਾਵੇ।
ਬਾਕੀ ਦੁੱਧ ਸੇਵਾ ਦੇ।
ਹਾਂ ਜੀ ਹਾਂ, ਦੁੱਧ ਬਾਜ ਵੀ ਜਾਊ ਕਿਲੋ ਖੰਡ।
ਹਾਂਜੀ, ਅਗਲੀ ਦੱਸੋ ਜਾਣਕਾਰੀ।
ਇਹਦੇ ਥੱਲੇ ਪੰਜ ਕਿਲੋ ਦੁੱਧ ਆ, ਦੂਜਾ ਸੂਆ ਜੀ।
ਹਾਂਜੀ
ਤੇ ਸੂਈ ਦਾ ਦੇਖਾ ਅਗਲੇ ਨੇ ਤਾਂ ਆਪਾਂ ਨੂੰ ਚਾਰ ਮਹੀਨੇ ਹੋ ਕਿਹਾ ਵੀ ਵੱਧ ਹੋ ਸਕਦਾ, ਆਪਾਂ ਨਹੀਂ ਕਹਿੰਦੇ, ਅਗਲਾ ਅੰਦਾਜ਼ਾ ਆਪ ਲਾ ਲੇ ਵੀ ਆਪਾਂ ਕਿਉਂ।
ਹਾਂ, ਠੀਕ ਆ। ਆਹੋ ਗੱਲ ਸਹੀ, ਅੰਦਾਜ਼ੇ ਲਾਉਣਾ। ਲਓ ਜੀ,
ਇਹਦਾ ਡੰਗ ਲਾਉਣ ਵਾਲਾ ਜਿਹੜਾ ਕੋਈ ਲੈ ਗਿਆ ਬਸ ਚਾਹ ਕਰਾਉਣ ਵਾਲੀ ਆ।
ਠੀਕ ਆ।
ਹਾਂ ਨਹੀਂ, ਟੀਕਾ ਨਹੀਂ ਭਰਾਇਆ ਜੀ।
ਤੇ ਇਹਦੇ ਟੀਕਾ ਟੂਕਾ ਤਾਂ ਨਹੀਂ ਭਰਾ ਬਈ? ਇਹਦੇ ਟੀਕਾ ਭਰਾ ਖਾਲੀ ਕਹਿ ਕੇ ਦੇਣੀ ਹੈ ਜੀ।
ਹਾਂ ਖਾਲੀ ਕਰਕੇ।
ਤੇ ਇਹਦਾ ਮਾਨ ਤਾਨ ਬਈ ਕਿਵੇਂ ਕੀ ਕਰ?
ਮਾਨਤਾਨ ਇਹ ਬਸ ਬਾਰਾਂ ਹਜ਼ਾਰ ਮੁੱਲ, ਦਸ ਦੀ ਦੇ ਦਿਆਂਗੇ।
ਲੋ ਭਰਾ, ਦਸ ਹਜ਼ਾਰ ਦੀ ਬੱਸੀ, ਠੀਕ ਹੈ ਨਾ।
ਦੁੱਧ ਪੰਜ ਕਿਲੋ ਆ, ਬਾਕੀ ਜੋ ਹੁਣ ਤਾਰਾਂ ਦੇਈ ਜਾਂਦੀ ਹੈ ਕੱਲ ਦੀ, ਇਹ ਟੀਕਾ ਮੰਗਦੀ ਹੈ।
ਠੀਕ ਆ। ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਖਿੱਚ ਕੇ ਕਰਿਆ, ਕਿਉਂਕਿ ਬਾਈ ਦੇ ਅੱਗੇ ਵੀ ਰੇਟ ਜਮਾਂ ਜਾਇਜ਼ ਹੁੰਦੇ, ਕਿ ਵਪਾਰੀ ਵਪਾਰ ਦਾ ਕੰਮ ਆ, ਬਾਈ ਨੂੰ ਪਤਾ ਵੀ ਇੰਨਾ ਕਹਿਣਾ ਹਿਸਾਬ ਕਿਤਾਬ, ਚੱਲ ਖਰਚਾ ਪਾਣੀ ਤਾਂ ਅਗਲੇ ਨੇ ਵੀ ਕਮਾਉਣਾ, ਕਿਉਂ ਮਿਹਨਤ ਕਰਦਾ ਅਗਲਾ ਸਾਂਭਦਾ ਹਨਾ। ਤੇ ਰੇਟ ਮੈਨੂੰ ਬਿਲਕੁਲ ਜਾਇਜ਼ ਲੱਗੇ, ਬਾਕੀ ਤੁਸੀਂ।
ਸਾਰੀਆਂ ਬੈਡਾਂ ਦੇ ਜਾਇਜ਼ ਰੇਟ ਆ ਜੀ, ਬਾਕੀ ਅਗਲੇ ਦੀ ਸਮਝ ਆ ਹਨਾ ਅੱਡੋ ਅੱਡ।
ਹਾਂ ਹਾਂਜੀ ਹਾਂਜੀ, ਠੀਕ ਆ।
ਹਾਂ
ਆਹ ਕਰਦੇ ਆ ਗਏ ਆਪਣੇ।
ਇਹ ਕਰੂਗਾ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਤੇ ਵਹਿੜਾਂ ਸੋਹਣੀਆਂ ਸਾਰੀਆਂ, ਤੇ ਜਿੰਨੇ ਕੁ ਪੈਸੇ ਲਾਉਣੇ ਆ ਉਸ ਹਿਸਾਬ ਨਾਲ ਮਾਲ ਹੈਗਾ। ਬਾਈ ਨੇ ਰੇਟ ਵੀ ਬਿਲਕੁਲ ਦੱਸਦਾ, ਬੱਸੀਆਂ ਵੀ ਬਹੁਤ ਸ਼ੌਕੀਨ ਆ। ਠੀਕ ਹੈ ਜੀ। ਲਓ ਜੀ, ਵੀਡੀਓ ਦੇਖਣ ਲਈ ਧੰਨਵਾਦ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.